ਸ਼ਾਹੀ ਪਰੰਪਰਾਵਾਂ ਨਾਲ Kunwar Abhi Uday Pratap Singh ਦੀ ਦਸਤਾਰਬੰਦੀ। ਨਾਭਾ ਦੇ Maharaja Hira Singh ਦੀ ਛੇਵੀਂ ਪੀੜ੍ਹੀ ਦੇ ਹਨ ਵੰਸ਼ਜ। ਪੰਜਾਬ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸਮਾਰੋਹ ਵਿੱਚ ਕੀਤੀ ਸ਼ਿਰਕਤ। ਜਾਣੋ ਕੀ ਹੈ ਨਾਭਾ ਰਿਆਸਤ ਦਾ ਪੂਰਾ ਇਤਿਹਾਸ। ਨਾਭਾ ਰਿਆਸਤ ਦੇ Maharaja Hira Singh ਦੀ ਛੇਵੀਂ ਪੀੜ੍ਹੀ ਦੇ ਵੰਸ਼ਜ ਅਭੀ ਉਦੈ ਪ੍ਰਤਾਪ ਸਿੰਘ ਦਾ ਰਵਾਇਤੀ ਦਸਤਾਰਬੰਦੀ ਸਮਾਰੋਹ ਸਿੱਖ ਰੀਤੀ ਰਿਵਾਜਾਂ ਅਤੇ ਸ਼ਾਹੀ ਪਰੰਪਰਾਵਾਂ ਦੇ ਅਨੁਸਾਰ ਨਾਭਾ ਦੇ Hira Mahal ਵਿਖੇ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸੂਬੇ ਭਰ ਦੀਆਂ ਕਈ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਵੱਲੋਂ Kunwar Abhi Uday Pratap Singh ਨੂੰ ਦਸਤਾਰਬੰਦੀ ਭੇਟ ਕੀਤੀ ਗਈ ਅਤੇ ਰਾਣੀ ਪ੍ਰੀਤੀ ਸਿੰਘ ਦੇ ਵੱਲੋਂ ਸਮਾਰੋਹ ਵਿੱਚ ਆਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਸੋ ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਨਾਭਾ ਰਿਆਸਤ ਦਾ ਪੂਰਾ ਇਤਿਹਾਸ। ਨਾਭਾ ਰਿਆਸਤ ਫੂਲਕੀਆ ਰਿਆਸਤ ਵਿੱਚੋਂ ਇੱਕ ਸੀ, ਜਿਸ ਦੀ ਸਥਾਪਨਾ ਬਾਬਾ ਫੂਲ ਦੇ ਵੱਡੇ ਪੁੱਤਰ ਚੌਧਰੀ ਤਿਲੋਕ ਸਿੰਘ ਦੇ ਵੰਸ਼ਜ ਰਾਜਾ ਹਮੀਰ ਸਿੰਘ ਵੱਲੋਂ ਸੰਨ ਸਤਾਰਾਂ ਸੌ ਪਚਵੰਜਾ ਵਿੱਚ ਕੀਤੀ ਗਈ ਸੀ। ਪਰ ਇਸ ਤੋਂ ਪਹਿਲਾਂ ਉਹਨਾਂ ਦੇ ਦਾਦਾ ਚੌਧਰੀ ਗੁਰਦੱਤ ਸਿੰਘ ਨੇ ਕਾਫੀ ਇਲਾਕਾ ਜਿੱਤ ਕੇ ਆਪਣੀ ਜਗੀਰ ਵਿੱਚ ਸ਼ਾਮਲ ਕਰ ਲਿਆ ਸੀ। ਦਸੰਬਰ ਸਤਾਰਾਂ ਸੌ ਤਿਰਾਸੀ ਈਸਵੀ ਵਿੱਚ ਰਾਜਾ ਹਮੀਰ ਸਿੰਘ ਦੀ ਮੌਤ ਤੋਂ ਬਾਅਦ ਉਸ ਦੇ ਅਠਾਰਾਂ ਸਾਲਾ ਪੁੱਤਰ ਰਾਜਾ ਜਸਵੰਤ ਸਿੰਘ ਨੂੰ ਗੱਦੀ ਉੱਤੇ ਬਿਠਾਇਆ ਗਿਆ, ਪਰ ਉਸ ਦੇ ਬਾਲਗ ਹੋਣ ਤੱਕ ਰਾਜ ਦਾ ਪ੍ਰਬੰਧ ਉਸ ਦੀ ਮਤਰੇਈ ਮਾਂ ਰਾਣੀ ਦੇਸਾ ਵੱਲੋਂ ਬੜੀ ਸੁਚੱਜਤਾ ਦੇ ਨਾਲ ਚਲਾਇਆ ਗਿਆ। ਉਸ ਨੇ ਭੰਗੀ ਅਤੇ ਕਨ੍ਹਈਆ ਮਿਸਲਾਂ ਦੀ ਮਦਦ ਦੇ ਨਾਲ ਜੀਂਦ ਦੇ ਰਾਜੇ ਵੱਲੋਂ ਦੱਬੇ ਇਲਾਕਿਆਂ ਨੂੰ ਵੀ ਮੁਕਤ ਕਰਵਾਇਆ। ਸੰਨ ਅਠਾਰਾਂ ਸੌ ਚੌਦਾਂ ਦੇ ਵਿੱਚ ਕਾਬੁਲ ਦੀ ਮੁਹਿੰਮ ਵਿੱਚ ਅੰਗਰੇਜ਼ਾਂ ਦਾ ਸਾਥ ਦਿੱਤਾ। ਬਾਈ ਮਈ ਅਠਾਰਾਂ ਸੌ ਚਾਲੀ ਵਿੱਚ ਜਸਵੰਤ ਸਿੰਘ ਦੀ ਮੌਤ ਤੋਂ ਬਾਅਦ ਉਸ ਦੇ ਲੜਕੇ ਦੇਵਿੰਦਰ ਸਿੰਘ ਨੂੰ ਗੱਦੀ ਉੱਤੇ ਬਿਠਾਇਆ ਗਿਆ। ਅੰਗਰੇਜ਼ਾਂ ਦੀ ਸਿੱਖਾਂ ਦੇ ਨਾਲ ਹੋਈ ਪਹਿਲੀ ਲੜਾਈ ਦੇ ਵਿੱਚ ਉਸਨੇ ਲਾਹੌਰ ਦਰਬਾਰ ਦੇ ਨਾਲ ਹਮਦਰਦੀ ਜਤਾਈ, ਜਿਸ ਦੇ ਨਤੀਜੇ ਵਜੋਂ ਸੰਨ ਅਠਾਰਾਂ ਸੌ ਛਿਆਲੀ ਵਿੱਚ ਅੰਗਰੇਜ਼ਾਂ ਨੇ ਉਸ ਨੂੰ ਗੱਦੀਓਂ ਲਾਹ ਕੇ ਪੰਜਾਹ ਹਜ਼ਾਰ ਦੀ ਪੈਨਸ਼ਨ ਦੇ ਕੇ ਮਥੁਰਾ ਭੇਜ ਦਿੱਤਾ ਅਤੇ ਰਿਆਸਤ ਦਾ ਚੌਥਾ ਹਿੱਸਾ ਜ਼ਬਤ ਕਰ ਲਿਆ। ਪਰ ਸੰਨ ਅਠਾਰਾਂ ਸੌ ਪੈਂਹਠ ਵਿੱਚ ਉਸ ਦਾ ਦੇਹਾਂਤ ਹੋ ਗਿਆ। ਜਨਵਰੀ ਅਠਾਰਾਂ ਸੌ ਸੰਤਾਲੀ ਵਿੱਚ ਰਾਜਾ ਦਵਿੰਦਰ ਸਿੰਘ ਦੇ ਸੱਤ ਸਾਲਾ ਪੁੱਤਰ ਟਿੱਕਾ ਭਰਪੂਰ ਸਿੰਘ ਨੂੰ ਰਾਜ ਗੱਦੀ ਉੱਤੇ ਬਿਠਾਇਆ ਗਿਆ, ਪਰ ਉਸ ਦੇ ਬਾਲਗ ਹੋਣ ਤੱਕ ਹਕੂਮਤ ਦਾ ਪ੍ਰਬੰਧ ਤਿੰਨ ਅਧਿਕਾਰੀਆਂ ਦੀ ਕੌਂਸਲ ਨੂੰ ਸੌਂਪ ਦਿੱਤਾ ਗਿਆ। ਸੰਨ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੌਰਾਨ ਉਹਨਾਂ ਬ੍ਰਿਟਿਸ਼ ਸਰਕਾਰ ਦੀ ਕਾਫੀ ਮਦਦ ਕੀਤੀ, ਜਿਸ ਦੇ ਇਵਜ਼ ਵਜੋਂ ਲੁਧਿਆਣਾ ਅਤੇ ਫਿਰੋਜ਼ਪੁਰ ਦਾ ਜ਼ਬਤ ਕੀਤਾ ਇਲਾਕਾ ਫਿਰ ਬਹਾਲ ਕਰ ਦਿੱਤਾ ਗਿਆ ਅਤੇ ਕੁਝ ਹੋਰ ਇਲਾਕੇ ਵੀ ਦਿੱਤੇ ਗਏ। ਰਾਜਾ ਭਰਪੂਰ ਸਿੰਘ ਪੜ੍ਹਿਆ ਲਿਖਿਆ ਅਤੇ ਰਿਆਸਤੀ ਪ੍ਰਬੰਧ ਚਲਾਉਣ ਦੇ ਵਿੱਚ ਨਿਪੁੰਨ ਸੀ, ਪਰ ਨੌਂ ਨਵੰਬਰ ਅਠਾਰਾਂ ਸੌ ਤਰੇਹਠ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਵਿੱਚ ਉਹਨਾਂ ਦਾ ਭਰਾ ਭਗਵਾਨ ਸਿੰਘ ਗੱਦੀ ਉੱਤੇ ਬੈਠਾ। ਪਰ ਅੱਠ ਸਾਲ ਬਾਅਦ ਇਕੱਤੀ ਮਈ ਅਠਾਰਾਂ ਸੌ ਇਕਿਆਸੀ ਨੂੰ ਉਹ ਬੇਔਲਾਦ ਹੀ ਦੁਨੀਆ ਤੋਂ ਅਲਵਿਦਾ ਆਖ ਗਿਆ। ਉਸ ਤੋਂ ਬਾਅਦ ਬਡਰੁੱਖਾਂ ਦੇ ਸਰਦਾਰ ਸੁੱਖਾ ਸਿੰਘ ਦੇ ਪੁੱਤਰ ਹੀਰਾ ਸਿੰਘ ਨੂੰ ਰਾਜਗੱਦੀ ਦਾ ਵਾਰਿਸ ਚੁਣਿਆ ਗਿਆ, ਕਿਉਂਕਿ ਉਹਨਾਂ ਦੇ ਹੀ ਨਾਭਾ ਰਿਆਸਤ ਦੇ ਨਾਲ ਕਰੀਬੀ ਸਬੰਧ ਸਨ।
ਕਿਵੇਂ ਰਿਹਾ Maharaja Hira Singh ਦਾ ਕਾਰਜਕਾਲ? ਦਸ ਅਗਸਤ ਅਠਾਰਾਂ ਸੌ ਇਕਿਆਸੀ ਨੂੰ ਹੀਰਾ ਸਿੰਘ ਰਾਜਗੱਦੀ ਉੱਤੇ ਬਿਰਾਜਮਾਨ ਹੋਏ। Maharaja Hira Singh ਨੇ ਰਿਆਸਤ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਚਲਾਇਆ। ਚਾਲੀ ਸਾਲਾਂ ਦੇ ਕਾਰਜਕਾਲ ਦੌਰਾਨ ਰਿਆਸਤ ਦੇ ਅੰਦਰ ਕਈ ਸੁਧਾਰ ਕੀਤੇ, ਨਵੀਆਂ ਇਮਾਰਤਾਂ ਬਣਵਾਈਆਂ, ਖਾਲਸਾ ਕਾਲਜ ਅੰਮ੍ਰਿਤਸਰ ਲਈ ਸਹਾਇਤਾ ਦਿੱਤੀ। ਮੈਕਾਲਫ ਤੋਂ ਸਿੱਖ ਧਰਮ ਬਾਰੇ ਇਤਿਹਾਸ ਲਿਖਵਾਉਣ ਦੇ ਵਿੱਚ ਉਚੇਰੀ ਰੁਚੀ ਦਿਖਾਈ। ਅੰਗਰੇਜ਼ ਸਰਕਾਰ ਨੇ ਉਹਨਾਂ ਨੂੰ ਮਹਾਰਾਜਾ ਦੇ ਖਿਤਾਬ ਨਾਲ ਨਿਵਾਜਿਆ। ਪੱਚੀ ਦਸੰਬਰ ਉੱਨੀ ਸੌ ਗਿਆਰਾਂ ਨੂੰ Maharaja Hira Singh ਦਾ ਦੇਹਾਂਤ ਹੋ ਗਿਆ। ਉਹਨਾਂ ਤੋਂ ਬਾਅਦ ਚੌਵੀ ਜਨਵਰੀ ਉੱਨੀ ਸੌ ਬਾਰਾਂ ਨੂੰ ਟਿੱਕਾ ਰਿਪੂਦਮਨ ਸਿੰਘ ਨੂੰ ਰਾਜਗੱਦੀ ਉੱਤੇ ਬਿਠਾਇਆ ਗਿਆ। ਰਿਪੂਦਮਨ ਸਿੰਘ ਨੇ ਆਨੰਦ ਮੈਰਿਜ ਐਕਟ ਪਾਸ ਕਰਵਾਉਣ ਦੇ ਲਈ ਮੁੱਢਲੇ ਉੱਦਮ ਕੀਤੇ। ਨਨਕਾਣਾ ਸਾਹਿਬ ਦੇ ਸਾਕੇ ਦਾ ਕਾਲੀ ਦਸਤਾਰ ਬੰਨ੍ਹ ਕੇ ਵਿਰੋਧ ਕੀਤਾ। ਅੰਗਰੇਜ਼ਾਂ ਨੇ ਉਹਨਾਂ ਨੂੰ Patiala ਰਿਆਸਤ ਦੇ ਨਾਲ ਪੈਦਾ ਹੋਏ ਝਗੜੇ ਦਾ ਕਸੂਰਵਾਰ ਠਹਿਰਾਇਆ, ਜਿਸ ਕਰਕੇ ਜੁਲਾਈ ਉੱਨੀ ਸੌ ਤੇਈ ਨੂੰ ਉਹਨਾਂ ਨੂੰ ਗੱਦੀਓਂ ਉਤਾਰ ਦਿੱਤਾ ਗਿਆ ਅਤੇ ਤਿੰਨ ਲੱਖ ਸਾਲਾਨਾ ਪੈਨਸ਼ਨ ਦੇ ਕੇ ਦੇਹਰਾਦੂਨ ਭੇਜ ਦਿੱਤਾ ਗਿਆ। ਜੁਲਾਈ ਉੱਨੀ ਸੌ ਤੇਈ ਵਿੱਚ ਮਹਾਰਾਜਾ ਰਿਪੂਦਮਨ ਸਿੰਘ ਦੀ ਥਾਂ ਉੱਤੇ ਉਹਨਾਂ ਦੇ ਲੜਕੇ ਪ੍ਰਤਾਪ ਸਿੰਘ ਨੂੰ ਮਹਾਰਾਜਾ ਬਣਾਇਆ ਗਿਆ, ਪਰ ਉਹਨਾਂ ਦੇ ਬਾਲਗ ਹੋਣ ਤੱਕ ਅੰਗਰੇਜ਼ ਸਰਕਾਰ ਨੇ ਉੱਨੀ ਸੌ ਅਠੱਤੀ ਤੱਕ ਪ੍ਰਸ਼ਾਸਨ ਨੂੰ ਕੰਮਕਾਜ ਸੌਂਪ ਦਿੱਤਾ। ਇਸ ਮਗਰੋਂ ਸੰਨ ਉੱਨੀ ਸੌ ਅੜਤਾਲੀ ਤੱਕ ਮਹਾਰਾਜਾ ਪ੍ਰਤਾਪ ਸਿੰਘ ਨਾਭਾ ਰਿਆਸਤ ਉੱਤੇ ਰਾਜ ਕਰਦੇ ਰਹੇ, ਪਰ ਅਗਸਤ ਉੱਨੀ ਸੌ ਅੜਤਾਲੀ ਦੇ ਵਿੱਚ ਇਸ ਰਿਆਸਤ ਨੂੰ ਪੰਜਾਬ ਦੀਆਂ ਹੋਰ ਰਿਆਸਤਾਂ ਵਾਂਗ ਪੈਪਸੂ ਵਿੱਚ ਸ਼ਾਮਲ ਕਰ ਦਿੱਤਾ ਗਿਆ। ਹੁਣ Abhi Uday Pratap Singh ਦੀ ਦਸਤਾਰਬੰਦੀ ਕੀਤੀ ਗਈ ਹੈ, ਜੋ Maharaja Hira Singh ਦੇ ਛੇਵੇਂ ਵੰਸ਼ਜ ਨੇ। ਬਿਊਰੋ ਰਿਪੋਰਟ, Rozana Spokesman ਟੀਵੀ।